ਉਧਰ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਦੇਸ਼ ਭਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਸੈਕਟਰ 33 ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦਾ ਘਿਰਾਓ ਕੀਤਾ ਹੈ, ਜਿਸ ਦੇ ਵਿੱਚ ਚੰਡੀਗੜ੍ਹ ਦੇ ਕੌਂਸਲਰ ਕੁਲਦੀਪ ਕੁਮਾਰ ਅਤੇ ਹੋਰ ਵਰਕਰ ਵੀ ਮੌਜੂਦ ਰਹੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਚੰਡੀਗੜ੍ਹ ਪੁਲਿਸ ਨੇ ਲਾਈਟ ਪੁਆਇੰਟ ਤੋਂ ਹੀ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ।
भाजपा के तानाशाह के खिलाफ लड़ रहे हैं। हमारे नेता अरविंद केजरीवाल को पहले ईडी हिरासत करती है, ईडी एक सबूत कोर्ट में पेश नहीं कर पा रही और अब सीबीआई उसको गिरफ्तार कर रही है। ये तानाशाही की हद है, ये तानाशाही की हद है।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਹਿਰਾਸਤ ਦੇ ਵਿੱਚ ਜਿਹੜਾ ਹੈ ਪੁਲਿਸ ਵੱਲੋਂ ਲੈ ਲਿੱਤਾ ਗਿਆ। ਕੀ ਕਹਿਣਾ?
नहीं चलेगी।
बीजेपी मुर्दाबाद। बीजेपी केजरीवाल को जबरदस्ती इन्होंने काल्पनिक घोटाले में पकड़ा।
नहीं चलेगी, नहीं चलेगी। ईडी और सीबीआई का दुरुपयोग करना बंद करो।
ਬਿਲਕੁਲ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕਰਨਾ ਸੀਗਾ, ਚੰਡੀਗੜ੍ਹ ਬੀਜੇਪੀ ਕਾਰਿਆਲੇ ਦਾ, ਬੀਜੇਪੀ ਹੈੱਡਕੁਆਟਰ ਦਾ ਜਿਹੜਾ ਹੈ ਘਿਰਾਵ ਕਰਨਾ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਜਿਹੜੇ ਮੇਅਰ ਨੇ ਉਹ ਵੀ ਬਿਲਕੁਲ ਨਾਲ ਸਨ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ। ਸਾਫ਼ ਤੌਰ ਤੇ ਕਿਹਾ ਕਿ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅਗਰ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਮੇਅਰ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਜਿਹੜਾ ਹੈ ਜ਼ਰੂਰ ਲੈ ਲਿੱਤਾ ਗਿਆ ਹੈ। ਹੱਥ ਦੇ ਵਿੱਚ ਜਿਹੜੇ ਨੇ ਪੋਸਟਰਸ ਉਹਨਾਂ ਵੱਲੋਂ ਫੜੇ ਗਏ ਹੈ ਤੇ ਸਾਫ਼ ਤੌਰ ਤੇ ਕਿਹਾ ਹੋਇਆ ਹੈ ਕਿ ਈਡੀ ਤੇ ਸੀਬੀਆਈ ਵੱਲੋਂ ਜਿਹੜੀ ਤਾਨਾਸ਼ਾਹੀ ਦੇ ਕੀਤੀ ਗਈ ਹੈ, ਜਿਹੜੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ, ਉਹਨੂੰ ਲੈ ਕੇ ਜਿਹੜੀ ਹੈ ਇਹ ਸਾਫ਼ ਤੌਰ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਜਬਰਨ ਜਿਹੜਾ ਹੈ ਬਿਲਕੁਲ ਲੈ ਕੇ ਜਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾਵਾਂ ਨੇ ਉਹਨਾਂ ਨੂੰ। ਬਿਲਕੁਲ ਕੁਝ ਕਾਰਜਕਰਤਾਵਾਂ ਦੇ ਨਾਲ ਗੱਲ ਵੀ ਜ਼ਰੂਰ ਕਰਾਂਗੇ, ਮਗਰ ਦੇਖ ਸਕਦੇ ਹੋ ਤਸਵੀਰਾਂ ਦੇ ਵੀ ਸਾਫ਼ ਤੌਰ ਤੇ ਕਿ ਅੱਜ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਦੀ ਗੱਲ ਕੀਤੀ ਗਈ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਪ੍ਰੋਟੈਸਟ ਕਰੇਗੀ, ਮਗਰ ਉਹਨਾਂ ਨੂੰ ਜਿਹੜਾ ਹੈ ਲਾਈਟਾਂ ਤੇ ਹੀ ਰੋਕ ਲਿੱਤਾ ਗਿਆ। ਇੱਕ ਸਾਈਡ ਜਿਹੜਾ ਹੈ ਚੰਡੀਗੜ੍ਹ ਸੈਕਟਰ 34 ਹੈ ਤੇ ਦੂਸਰੀ ਸਾਈਡ ਲਾਈਟਾਂ ਦੇ ਨਾਲ ਹੀ ਜਿਹੜਾ ਹੈ 33 ਦੇ ਵਿੱਚ ਬੀਜੇਪੀ ਦਾ ਕਾਰਿਆਲੇ ਹੈ ਤੇ ਉੱਥੇ ਹੀ ਜਿਹੜਾ ਹੈ ਇਹਨਾਂ ਨੂੰ ਰਸਤੇ ਦੇ ਵਿੱਚ ਹੀ ਲਾਈਟਾਂ ਤੇ ਹੀ ਰੋਕ ਲਿੱਤਾ ਗਿਆ ਸੀਗਾ। ਚੰਡੀਗੜ੍ਹ ਦੇ ਮੇਅਰ ਜਿਹੜੇ ਨੇ ਕੁਲਦੀਪ ਸਿੰਘ, ਉਹ ਵੀ ਜਿਹੜੇ ਨੇ ਇੱਥੇ ਮੌਜੂਦ ਸੀਗੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ, ਮਗਰ ਇੱਥੇ ਹੀ ਜਿਹੜਾ ਹੈ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਰੋਕ ਲਿੱਤਾ ਗਿਆ। ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀ ਈਡੀ ਤੇ ਸੀਬੀਆਈ ਵੱਲੋਂ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਸ ਮਾਮਲੇ ਦੇ ਵਿੱਚ ਦੇਸ਼ ਭਰ ਦੇ ਵਿੱਚ ਜਿਹੜਾ ਹੈ ਅੱਜ ਪ੍ਰੋਟੈਸਟ ਬਿਲਕੁਲ ਕੀਤਾ ਜਾ ਰਿਹਾ ਹੈ। ਜਗ੍ਹਾ ਜਗ੍ਹਾ ਜਿਹੜੇ ਨੇ ਬੀਜੇਪੀ ਕਾਰਿਆਲੇ ਦਾ ਘੇਰਾਵ ਜਿਹੜਾ ਹੈ ਕੀਤਾ ਜਾ ਰਿਹਾ ਤੇ ਲਗਾਤਾਰ ਜਿਹੜੇ ਨੇ ਪ੍ਰੋਟੈਸਟ ਜਿਹੜੇ ਨੇ ਜ਼ਰੂਰ ਚੱਲ ਰਹੇ ਨੇ। ਹੱਥ ਦੇ ਵਿੱਚ ਪੋਸਟਰ ਸੀਗੇ ਕਿ ਕੇਜਰੀਵਾਲ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ ਤੇ ਦੇਸ਼ ਭਰ ਦੇ ਵਿੱਚ ਜਿਹੜਾ ਹੈ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਹੈ ਉਹਨਾਂ ਵੱਲੋਂ ਜਿਹੜਾ ਹੈ ਅੱਜ ਪ੍ਰੋਟੈਸਟ ਜਿਹੜਾ ਹੈ ਬਿਲਕੁਲ ਕੀਤਾ ਜਾਣਾ ਸੀਗਾ ਤੇ ਜਿਹਦੇ ਚੱਲਦੇ ਅੱਜ ਬੀਜੇਪੀ ਸੈਕਟਰ 33 ਦਾ ਘਿਰਾਵ ਕਰਨਾ ਸੀਗਾ, ਮਗਰ ਉਹਨਾਂ ਨੂੰ ਲਾਈਟਾਂ ਤੇ ਹੀ ਪੁਲਿਸ ਵੱਲੋਂ ਰੋਕ ਲਿੱਤਾ ਗਿਆ ਤੇ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠ।